ਧੁੰਦ ਅਤੇ ਠੰਡ ਦਾ ਕਹਿਰ ਜਾਰੀ। ਧੁੰਦ ਨੇ ਸ਼ਹਿਰ ਧਾਰੀਵਾਲ ਵਿੱਚ ਕਰਵਾਈ ਬੱਲੇ ਬੱਲੇ, ਬਸ 2 ਮੀਟਰ ਤੱਕ ਹੀ ਦਿਖ ਰਿਹਾ ਸੀ ਰਸਤਾ। ਸ਼ਹਿਰ ਧਾਰੀਵਾਲ ਦੇ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਅੱਜ ਠੰਡ ਅਤੇ ਧੁੰਦ ਨੇ ਕਰਵਾਈ ਬੱਲੇ ਬੱਲੇ। ਧੁੰਦ ਦੇ ਨਾਲ ਠੰਡ ਨੇ ਵੀ ਜ਼ੋਰ ਫੜਿਆ। ਅੱਜ ਸ਼ਹਿਰ ਧਾਰੀਵਾਲ ਦੇ ਆਸ-ਪਾਸ ਗਹਿਰੀ ਧੁੰਦ ਛਾਈ ਹੋਈ ਸੀ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਹੌਲੀ-ਹੌਲੀ ਚੱਲ ਰਹੇ ਸਨ। ਵਾਹਨ ਚਾਲਕਾਂ ਨੇ ਕਿਹਾ ਕਿ 2 ਮੀਟਰ ਤੱਕ ਹੀ ਨਜ਼ਰ ਆ ਰਿਹਾ ਹੈ ਰਸਤਾ, ਉਸ ਤੋਂ ਅੱਗੇ ਬਿਲਕੁਲ ਨਜ਼ਰ ਨਹੀਂ ਆ ਰਿਹਾ। ਜਦ ਇਸ ਸੰਬੰਧੀ ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਮਸੀਹ ਆਗੂ ਸਭਾ ਭੱਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਦ ਹੀ ਘਰੋਂ ਨਿਕਲੋ ਅਤੇ ਖਾਸ ਕਰਕੇ ਬੱਚੇ ਤੇ ਬਜ਼ੁਰਗ ਇਸ ਮੌਸਮ ਦੇ ਵਿੱਚ ਧੁੰਦਾਂ ਵਿੱਚ ਬਾਹਰ ਨਾ ਨਿਕਲੋ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕੇਜੇ ਹਸਪੀਟਲ ਧਾਰੀਵਾਲ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਰਦੀਆਂ ਦਾ ਮੌਸਮ ਸ਼ੁਰੂ ਕਾਫੀ ਦੇਰ ਤੋਂ ਹੋਇਆ ਔਰ ਹੁਣ ਜਿਹੜਾ ਡੇਂਜਰਸ ਟਾਈਮ ਹੈ, ਜਦੋਂ ਧੂੜ ਬਹੁਤ ਪੈ ਰਹੀ ਹੈ, ਧੂੜ ਪੈਣੀ ਸ਼ੁਰੂ ਹੋ ਗਈ। ਤੁਸੀਂ ਸਾਰੇ ਜਾਣਦੇ ਹੋ ਵੀ ਧੂੜ ਦੇ ਵਿੱਚ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ ਔਰ ਉਹਦੇ ਵਿੱਚ ਗੱਡੀ ਚਲਾਉਣੀ, ਵਾਹਨ ਚਲਾਉਣਾ ਬੜਾ ਮੁਸ਼ਕਲ ਹੁੰਦਾ ਹੈਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਸ਼ਿਸ਼ ਕਰੋ ਕਿ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਨਾ ਨਿਕਲੋ ਬਾਹਰ, ਬਹੁਤ ਜ਼ਰੂਰੀ ਹੈ ਤਾਂ ਹੀ ਨਿਕਲੋ, ਔਰ ਨਿਕਲੋ ਵੀ ਥੋੜ੍ਹਾ ਲੇਟ, ਜਦੋਂ ਧੂੜ ਛੱਡ ਜਾਏ। ਔਰ ਜੇ ਜਾਣਾ ਪੈ ਜਾਏ ਬਹੁਤ ਐਮਰਜੈਂਸੀ, ਤੇ ਆਪਣੇ ਵਾਹਨਾਂ ਦੀ ਜਿਹੜੀ ਹੈਗੀ ਆ ਲਾਈਟਾਂ ਜਗਾ ਕੇ, ਡਿੱਪਰ ਜਗਾ ਕੇ ਤੇ ਬਿਲਕੁਲ ਸਾਵਧਾਨੀ ਨਾਲ ਜਾਓ, ਕਿਉਂਕਿ ਇੰਨੀ ਜ਼ਿਆਦਾ ਧੂੜ ਦੇ ਵਿੱਚ ਅਗਲਾ ਜਿਹੜਾ ਵਹੀਕਲ ਉਹ ਤੁਹਾਨੂੰ ਨਜ਼ਰ ਨਹੀਂ ਆਉਂਦਾ ਹੈਗਾ। ਸੋ ਬੜੀ ਮੁਸ਼ਕਲ ਆਉਂਦੀ ਹੈ। ਫਿਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਘੱਟ ਤੋਂ ਘੱਟ ਬਾਹਰ ਨਿਕਲੋ, ਲੇਟ ਨਿਕਲੋ ਤੇ ਜੇ ਨਿਕਲਣਾ ਪਏ ਤੇ ਬੜੀ ਸਾਵਧਾਨੀ ਨਾਲ ਨਿਕਲੋ। ਧੰਨਵਾਦ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮੌਸਮ ਚੱਲ ਰਿਹਾ ਵਾ, ਆਹ ਦਿਨਾਂ ਦੇ ਵਿੱਚ ਜਿਹੜੀ ਆ ਬਹੁਤ ਜ਼ਿਆਦਾ ਠੰਡ ਵੀ ਆ ਤੇ ਬੜੀ ਧੁੰਦ ਪੈ ਰਹੀ ਆ। ਰਸਤਿਆਂ ਦੇ ਵਿੱਚ ਮਤਲਬ ਜਿਹੜਾ ਵਾ ਸੜਕ ਵੀ ਦੇਖਣੀ ਬੜੀ ਔਖੀ ਹੋ ਜਾਂਦੀ ਆ ਰਾਤ ਨੂੰ, ਦਿਨੇ ਵੀ ਬੜੀ ਪ੍ਰੋਬਲਮ ਆ ਰਹੀ ਹੈ ਟ੍ਰੈਫਿਕ ਦੇ ਵਿੱਚ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਰੋਡ ਤੇ ਚੱਲਦੇ ਨੇ ਮੇਰੇ ਵੀਰ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਬੜੇ ਧਿਆਨ ਦੇ ਨਾਲ ਚੱਲੋ ਤੇ ਆਪਣੀ ਸੇਫਟੀ ਨੂੰ ਦੇਖਦੇ ਹੋਏ ਰੋਡ ਤੇ ਮਤਲਬ ਆਉਣਾ ਜਾਣਾ ਚਾਹੀਦਾ ਸਾਰਿਆਂ ਨੂੰ। ਮੈਂ ਉਹਦੇ ਨਾਲ ਇਹ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ ਰੋਡ ਤੇ ਚੱਲਦੇ ਨੇ ਕਿ ਜਿਹਨੂੰ ਬੜਾ ਜ਼ਰੂਰੀ ਕੰਮ ਆ ਉਹੀ ਗੱਡੀਆਂ ਲੈ ਕੇ ਤੇ ਰੋਡ ਤੇ ਚੱਲਣ, ਕਿਉਂਕਿ ਧੁੰਦ ਦੇ ਨਾਲ ਕੋਈ ਨੁਕਸਾਨ ਵੀ ਹੋ ਸਕਦਾ ਵਾ। ਧੁੰਦ ਅੱਜ ਕੱਲ੍ਹ ਬਹੁਤ ਪੈ ਰਹੀ ਆ ਤੇ ਜੇ ਕੋਈ ਜ਼ਰੂਰੀ ਕੰਮ ਆ ਉਹੀ ਬਾਹਰ ਨਿਕਲੇ ਤੇ ਨਹੀਂ ਤੇ ਤੁਸੀਂ ਜ਼ਿਆਦਾ ਪੈਦਲ ਹੀ ਚੱਲੋ ਤੇ ਥੋੜਾ ਸੇਫ ਰਹੇਗਾ ਰੋਡ ਤੇ ਤੁਸੀਂ।